ਸਿਪਾਹੀ ਆ ਗਏ, ਢੰਡੋਰਾ ਪਿਟਵਾਇਆ, ਸਰਹੰਦ ਇਕੱਠਾ ਹੋ ਗਿਆ। ਇਹ ਸਭ ਕੁਝ ਕਿਲੇ ਦੇ ਵਿੱਚ ਹੀ ਹੋਇਆ ਜੀ, ਕਚਹਿਰੀ ਵਿੱਚ ਲੱਗਦੀ ਸੀ। ਆ ਗਏ ਜੀ ਸਿਪਾਹੀ ਵੀ, ਸ਼ਾਸ਼ਲ ਬੇਗ, ਵਾਸ਼ਲ ਬੇਗ, ਜ਼ਲਾਦ ਵੀ ਆ ਗਏ। ਸਾਹਿਬਜ਼ਾਦੇ ਉੱਠੇ, ਮਾਤਾ ਜੀ ਨੇ ਜਿਹੜੇ ਕੱਪੜੇ ਬੁਚਕੀ 'ਚ ਪਏ ਸਨ, ਸਾਡੇ ਵਿਦਵਾਨ ਨੀਲੀਆਂ ਝੱਗੀਆਂ ਕਹਿੰਦੇ ਆ, ਇਹਦਾ ਮਤਲਬ ਨੀਲੇ ਚੋਲੇ ਪਾਏ, ਸਾਹਿਬਜ਼ਾਦਿਆਂ ਦੇ ਮੱਥੇ ਚੁੰਮੇ। ਇਹ ਆਖਰੀ ਮਿਲਣੀ ਸੀ ਇਸ ਅੰਮ੍ਰਿਤ ਮੰਡਲ ਦੀ। ਤੇ ਮੈਂ ਆਪ ਨੂੰ ਦੱਸਿਆ, ਮਾਤਾ ਜੀਤੋ ਜੀ ਦੇ ਚਲਾਣੇ ਤੋਂ ਬਾਅਦ ਇਹ ਪਹਿਲਾ ਦਿਨ ਹੈ ਜਿੱਦਣ ਮਾਂ ਨੇ ਪੋਤੇ ਆਪਣੇ ਤੋਂ ਵਾਹ ਕੀਤੇ ਆ। ਤੁਰਨ ਲੱਗੇ, ਮਾਤਾ ਜੀ ਦੇ ਚਰਨਾਂ 'ਚ ਮੱਥਾ ਟੇਕਿਆ, ਕਲਗੀ ਸਜਾਈ, ਉਸੇ ਤਰ੍ਹਾਂ ਤਿਆਰ ਕੀਤਾ। ਦੋਨਾਂ ਨੇ ਜੀ ਪਿਆਰ ਨਾਲ, ਦੋਨਾਂ ਨੇ, ਇੱਕ ਨੇ ਖੱਬੇ ਪੈਰ ਨੇ, ਇੱਕ ਨੇ ਸੱਜੇ, ਤੇ ਦੋਨਾਂ ਨੇ ਮੱਥੇ ਟੇਕੇ। ਉੱਠੇ, ਮਾਂ ਦੇ ਮੱਥਿਆਂ ਨੂੰ ਹੱਥ ਲਾ ਕੇ ਆਪਣੇ ਚਰਨਾਂ ਨੂੰ ਹੱਥ ਲਾ ਕੇ ਆਪਣੇ ਮੱਥੇ ਤੇ ਲਾਇਆ। ਤੇ ਮਾਤਾ ਜੀ ਬਾਰੇ ਫਿਰ ਅੱਲਾ ਯਾਰ ਖਾਂ ਕਹਿੰਦਾ ਹੈ, ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਜਾਨੇ ਸੇ ਪਹਿਲੇ ਆਓ ਗਲੇ ਸੇ ਲਗਾ ਤੋ ਲੂੰ, ਕੇਸੋਂ ਕੋ ਕੰਘੀ ਕਰੂੰ ਜ਼ਰਾ ਮੂੰਹ ਦੁਲਹਾ ਤੋ ਲੂੰ, ਪਿਆਰੇ ਸੇ ਸਰੋਂ ਪੇ ਨੰਨੀ ਸੀ ਕਲਗੀ ਸਜਾ ਤੋ ਲੂੰ, ਬੇਟਾ ਮਰਨੇ ਸੇ ਪਹਿਲੇ ਤੁਮਕੋ ਦੁਲਹਾ ਬਣਾ ਤੋ ਲੂੰ। ਮਾਤਾ ਜੀ ਨੇ ਤੋਰਿਆ, ਸਿਪਾਹੀ ਆ ਗਏ, ਕਹਿੰਦੇ ਮਾਤਾ ਸਮਝਾ ਦਿੱਤਾ ਪੁੱਤਰਾਂ ਨੂੰ, ਸਮਝਾ ਦਿੱਤਾ ਬੱਚਿਆਂ ਨੂੰ, ਵੇਖ ਕੇ ਤੈਨੂੰ ਦੱਸਿਆ ਇਹਨਾਂ ਨੇ ਫਤਵਾ ਕੀ ਹੋਇਆ? ਕਹਿਣ ਲੱਗੇ ਹਾਂ ਮੈਂ ਸਮਝਾ ਦਿੱਤਾ ਹੈ। ਕੀ ਸਮਝਾਇਆ ਹੈ? ਬਸ ਇਹ ਸਮਝਾਇਆ, ਪੁੱਤਰ ਮੌਤ ਨੂੰ ਸਵੀਕਾਰ ਕਰ ਲਿਓ ਪਰ ਈਮਾਨ ਤੋਂ ਨਾ ਡੋਲਿਓ। ਮੈਨੂੰ ਦੱਸੋ ਕੋਈ ਮਾਂ ਐਸੀ ਹੈ ਜੀ? ਹਰ ਮਾਂ ਦਾਦੀ ਕਿਹੜੀ ਹੈ ਜੀ ਜਿਹੜੀ ਕਹੇ ਪੁੱਤ ਤੂੰ ਮਰ ਜਾ? ਦਾਦੀ ਤਾਂ ਹੀ ਕਹਿੰਦੀ ਮੇਰੇ ਪੁੱਤ ਤੂੰ ਵਸੇ। ਪਰ ਇੱਕ ਦਾਦੀ ਦੁਨੀਆ ਚ ਹੋਵੇ ਜਿਹੜੀ ਤੁਰਨ ਲੱਗਿਆ ਕਹਿੰਦੀ ਮੇਰੇ ਬੱਚਿਓ ਮੌਤ ਨੂੰ ਸਵੀਕਾਰ ਕਰ ਲਿਓ ਪਰ ਡੋਲਿਓ ਨਾ। ਮੈਂ ਬੇਨਤੀ ਕਰਾਂ ਜੀ, ਸਮਾਪਤੀ ਕਰਨ ਲੱਗਾ। ਦੋਨੋਂ ਲਾਲ ਉਤਰਦੇ ਪਏ ਆ। ਸਾਡੇ ਬਜ਼ੁਰਗ ਢਾਡੀ ਸੀਤਲ ਸਾਹਿਬ ਬੜੇ ਸਾਲ ਹੋ ਗਿਆ ਸੁਣਾਇਆ ਨੂੰ, ਇੱਕੋ ਦਮ ਉਤਰਦੇ ਆ ਤੇ ਉਹ ਲਿਖਦੇ ਆ, ਤੁਰ ਪਏ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਤੁਰ ਪਏ ਲੋ ਦੋਵੇਂ ਲਾਡਲੇ ਜਦ ਫਤਿਹ ਬੁਲਾ ਕੇ, ਵਾਰ ਅਖੀਰੀ ਮਾਂ ਦੇ ਚਰਨੀ ਹੱਥ ਲਾ ਕੇ, ਬੂਹੇ ਵਿੱਚੋਂ ਪਰਤ ਕੇ ਬੋਲੇ ਮੁਸਕਰਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਮਾਂ ਉਡੀਕਾਂਗੇ ਅਸੀਂ ਸੱਚਖੰਡ ਵਿੱਚ ਜਾ ਕੇ, ਪਰ ਨਾ ਆਉਣਾ ਤੁਸਾਂ ਨੇ ਬਹੁਤਾ ਚਿਰ ਲਾ ਕੇ, ਥੱਕ ਨਾ ਜਾਈਏ ਅੰਮੀਏ ਅਸੀਂ ਔਂਸੀਆਂ ਪਾ ਕੇ, ਸਾਡਾ ਜੀ ਨਹੀਂ ਲੱਗਣਾ ਤੁਸੀਂ ਛੇਤੀ ਆਓ ਜਾਂ ਆਉਣਾ, ਨਹੀਂ ਤਾਂ ਰਸਵੋ ਫਤਿਹ ਸਿੰਘ ਤੇਰਾ ਜੀ ਪਰਚਾਉਣਾ। ਕੈਸੇ ਪਿਆਰ ਦੇ ਸ਼ਬਦ ਹਨ। ਮਾਂ ਜੀ ਬੋਲੇ, ਕਹਿੰਦੇ ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਚੱਲੋ ਮੇਰੇ ਹੀਰਿਓ ਮੈਂ ਮਗਰੇ ਆਵਾਂ, ਮਾਵਾਂ ਬਾਝੋਂ ਜਿਉਂਦੀਆਂ ਕਦ, ਪੁੱਤਾਂ ਬਾਝੋਂ ਜਿਉਂਦੀਆਂ ਕਦ ਸੁਣੀਆਂ ਮਾਵਾਂ, ਪੁੱਤਰਾਂ ਦੁਆਲੇ ਰਾਮ ਕਰ ਮਾਵਾਂ ਦੀਆਂ ਬਾਹਾਂ, ਜਿੱਧਰ ਉੱਡਦੇ ਹੰਸ ਉਧਰ ਜਾਂਦੀਆਂ ਛਾਵਾਂ, ਤੋਰ ਘਰ ਦੀਆਂ ਰੌਣਕਾਂ ਮੈਂ ਸੱਚਖੰਡ ਵਸਾਵਾਂ। ਦੋਵੇਂ ਲਾਲ ਤੁਰ ਪਏ। ਉੱਥੇ ਇੱਕ ਮਨੂ ਕਹਿ ਕਹਿੰਦਾ, ਮਨੂ ਖਿਆਲ ਯਾਦ ਰੱਖਿਓ, ਜਦੋਂ ਨੂੰਹ ਪੁੱਤਰ ਚਲਾ ਜਾਏ ਨਾ, ਇਹਨੂੰ ਦੁਨਿਆਵੀ ਸ਼ਬਦ ਥੋੜਾ ਲੈ ਲਿਆ ਜੇ, ਬੱਚੇ ਜ਼ਰੂਰ ਚੇਤੇ ਹੁੰਦੇ ਆ। ਕਹਿੰਦੇ ਮਾਤਾ ਜੀਤੋ ਜੀ ਨੇ ਅੰਤਲੇ ਸਮੇਂ ਆਪਣੀ ਸੱਸ ਨੂੰ ਕਿਹਾ ਸੀ, ਮਾਂ ਜੀ ਮੈਂ ਚੱਲੀ ਆ, ਮੇਰਾ ਫਤਿਹ ਤੇ ਮੇਰਾ ਜੁਝਾ ਜੋਰਾਵਰ ਸਿੰਘ ਮੇਰੇ ਤੋਂ ਬਿਨਾਂ ਰਹਿੰਦਾ ਨਹੀਂ, ਮੈਂ ਚੱਲਣ ਲੱਗੀ ਹਾਂ। ਉਹ ਖਿਆਲ ਆਇਆ, ਆ ਜਾ ਜੀਤੋ ਰਾਣੀਏ, ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ। ਹੈ ਉਹਨਾਂ ਦਾ ਅੰਦਰ ਦਾ ਜਜ਼ਬਾ। ਆ ਜਾ ਜੀਤੋ ਰਾਣੀਏ ਲੈ ਮਿੰਟ ਉਧਾਰੇ, ਤੱਕ ਲੈ ਮੇਰੀ ਬੱਚੀਏ ਚੰਨ ਚੜ੍ਹਦੇ ਖਾਰੇ, ਸਿਹਰੇ ਕਿੰਨੇ ਲੱਗਦੇ ਇਸ ਉਮਰੇ ਪਿਆਰੇ, ਟੁੱਟਣਗੇ ਅੱਜ ਅੰਬਰੋਂ ਤੋਂ ਰੋਸ਼ਨ ਤਾਰੇ, ਚਾਨਣ ਚਾਨਣ ਹੋਣਗੇ ਬਰਮੰਡ ਅੰਧਾਰੇ, ਤੱਕ ਕੇ ਫਿੱਕੇ ਪੈਣਗੇ ਸੂਰਜ ਚੰਦ ਤਾਰੇ, ਆ ਜਾ ਜੀ।